ਕਿ ਤੋਂ ਮੈਂ ਮਾਰਕੀਨਾ ਪੇਟੀ ਚੋ ਕੱਢ ਕੇ ਦੇਖ ਲਿਆ ਕਰੀ ਮੇਰੀ ਬੀਬੀ ਮੇਰੇ ਕੋਈ ਹੈ ਆ ਗਏ ਠੀਕ ਨੇ ਤੁਹਾਡੀਆਂ ਪੋਤੀਆਂ ਉਹਨਾਂ ਨੂੰ ਕੀ ਹੋਣਾ ਸੀਗਾ ਸੋਨੂ ਕਹਦਾ ਫਿਕਰ ਪੋਤੀਆਂ ਦਾ ਹੈਗੀ ਆ ਮੈਂ ਫਿਕਰ ਕਰਨ ਵਾਲੀ ਹਾਂ ਵੀ ਉਲਟਾ ਆ ਤਾਂ ਗਈ ਆ ਕੋਈ ਛੋਖੀ ਬਗ ਲਿਆ ਹੈ ਕੌਣ ਭਾਂ ਭਿੰਦੀ ਕੋ ਕਰ ਦਿੰਦੀ ਤੂੰ ਪੋਦੀ ਵਾਲੀ ਹੈ ਭਾਈ ਕੀ ਕਰੀਏ ਖਰਦਾ ਹੈ ਨਹੀਂ ਕੇ ਮੜਾ ਖਾ ਖ ਗਿਆ ਗਰਮੀ ਜ ਤੁਰਨਾ ਜਿਹੜਾ ਸੋਖ ਹੈ ਜਿਵਾਖ ਜ ਕਹੀ ਨਹੀਂ ਲੱਗੇ ਦੇਖੋ ਕੀ ਤੇਰੀ ਨਾਨੀ ਆਉਂਦੀ ਐ ਭੱਜ ਕੇ ਐਂ ਵਾਰੇ ਸੱਸ ਜੀ ਕਾਲ ਬੀ ਸੱਸ ਐ ਸੱਸ ਜੀ ਲੈ ਮੈਨੂੰ ਫੜਾ ਦੇ ਬੀਪਾ ਸੱਸ ਜੀ ਕਾਨੀ ਹੋ ਠੀਕ ਹਾਂ ਅਡੀ ਡਾਦੀ ਤੂੰ ਤੁਰ ਕੇ ਆਈ ਹੈ ਤੂੰ ਫੋਨ ਫੋਨ ਕਰ ਦਿੰਦੀ ਲੈ ਮੈਨੂੰ ਫੜਾ ਦੇ ਤੁਰ ਕੇ ਆਈ ਹੋਈ ਹੋਈ ਹੋਰ ਮੈਨੂੰ ਉਤਾਰ ਕਹਿੰਦੀ ਮੋਟਰਸਾਈਕਲ ਤੇ ਬਗ ਚੱਲਾਂਗੇ ਮੈਂ ਆਖਿਆ ਮੈਂ ਤਾਂ ਪਹਿਲੇ ਪੱਖੀ ਦੇਖ ਕੇ ਆਉਂ ਮੈਂ ਤੇਰੇ ਕੋਲੇ ਕਾਹਨੂੰ ਆਉਂਦੀ ਥੱਕਦੀਆਂ ਧੀਆਂ ਕੋਲੇ ਨਹੀਂ ਥੱਕਦੇ ਹੁੰਦੇ ਮਾਪੇ ਹਾਂ ਮੈਂ ਆਖਿਆ ਮੈਂ ਤਾਂ ਪਹਿਲੇ ਪੱਖੀ ਦੇਖ ਕੇ ਆਵਾਂ ਸਾਰਾ ਸਮਾਨ ਇਹ ਵੀ ਫਿਰ ਮੈਂ ਚਾਹ ਕਰਕੇ ਲੈਵਨੀ ਤੇਰੇ ਵਾਸਤੇ ਝੰਗਾ ਚਾਹ ਤਾਂ ਠਹਿਰ ਕੇ ਕਰ ਲਈ ਮੈਂ ਕਿਹਾ ਉਪਰੀ ਆਂਗੀ ਬੇਬੇ ਫਿਰ ਮੈਂ ਪਾਣੀ ਲੈ ਲਵਾਂ ਤੇਰੇ ਖਾਤਰ ਝੰਗਾ ਕੋ ਨਨੀ ਮਾਮੇ ਹੋਰੀ ਠੀਕ ਤੀ ਠੀਕ ਠਾਕ ਸਾਰੇ ਜੀ ਦੀ ਜੂਰੀ ਲਾਤੀ ਲਾਤੀ ਪੰਜ ਸੱਤ ਕਿੱਲੇ ਲਾਤੇ ਦੋ ਕਿੱਲੇ ਮੱਕੀ ਵਾਲੇ ਰਹਿੰਦੇ ਨੇਗੇ ਅੱਛਾ ਰਾਤ ਨੂੰ ਤਾਂ ਮੈਂ ਕਹਿੰਦੀ ਵੀ ਜਾਇਆ ਨਾ ਕਰੂ ਪਈ ਇਸ ਲਈ ਜਾ ਮੌਸਮ ਹੈਗੀ ਵੀ ਅੱਜ ਕੱਲ ਕੀੜੇ ਪਤੰਗੇ ਦੀ ਰੁੱਤ ਹੈ ਵੀ ਦਿਨੇ ਤੇ ਨਹੀਂ ਕਰ ਲਿਆ ਕਰੋ ਹੀ ਬਥੇਰੇ ਬਹੁਤ ਵੱਡੇ ਦਿਨ ਨੇਗੇ ਹਾਂ ਤੇ ਉਹਨਾਂ ਬਥੇਰੇ ਵੱਡੇ ਹੋ ਗਏ ਨੇ ਤੂੰ ਤਾਂ ਜਮੀ ਨਹੀਂ ਕੀੜਾ ਮਾਰਦਾ ਹੈਗਾ ਆਉਣਾ ਜਾਣਾ ਹੀ ਹਟ ਰਿਹਾ ਹੈਗਾ ਤੂੰ ਜਾ ਕੇ ਆਂ ਤਾਂ ਦੇਖ ਵੀ ਮਾਮੇ ਨੀਂ ਫਸਲ ਫਸਲ ਕਿਵੇਂ ਆ ਕਿਵੇਂ ਮਾਮਾ ਰਹਿੰਦਾ ਸੈਂਦਾ ਹੈਗਾ ਤੂੰ ਮੜਾ ਮਟਾ ਦਾ ਸੋਚਿਆ ਕਰ ਤੂੰ ਤਾਂ ਕੋਈ ਜਮੀਨਾਂ ਨਾਂ ਕਹਿਣ ਭੁੱਲ ਗਿਆ ਜਮੀਨ ਹੀ ਆਉਂਦਾ ਜਾਂਦਾ ਬੇਬੇ ਇਹ ਸਾਖਦਾ ਹੈਗਾ ਇਹ ਤਾਂ ਕਿਸੇ ਰਿਸ਼ਤੇਦਾਰੀ ਚ ਵੀ ਨਹੀਂ ਜਾਂਦਾ ਜੇ ਮੈਂ ਕਹਾ ਹਾਂ ਵੀ ਮੇਰੇ ਨਾਲ ਵਗ ਚੱਲਵੇਂ ਤੇਰੇ ਨਾਨ ਕੀ ਚੱਲੀਏ ਜਾਂ ਤੇਰੀ ਭੂਆ ਕੋਲ ਚੱਲੀਏ ਕਿਤੇ ਨਹੀਂ ਜਾਂਦਾ ਹੈਗਾ ਤਾਂ ਬਾਲਾ ਸਾਖਦਾ ਹੈਗਾ ਚੱਲ ਚੰਗਾ ਨਾ ਨਹੀਂ ਆਉਣਾ ਮੈਂ ਤੂੰ ਕਰ ਲੈ ਆਰਾਮ ਚੱਲ ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲੈ ਨੀਂ ਵਧਿਆ ਜੀ ਚੰਗੇ ਤੂੰ ਪੈ ਜਾ ਆਰਾਮ ਕਰ ਲੈ ਮੈਂ ਸੋਚਦੀ ਆ ਮੇਰੇ ਮਰੀ ਮੰਗਰੋ ਕਿਹੜਾ ਆਉਣਗੇ ਉਹ ਉਹ ਤਾਂ ਹੁਣੀ ਮੂੰਹ ਬਣਾ ਲੈਂਦੇ ਜਦੋਂ ਮੈਂ ਕਹਿੰਦੀ ਆ ਤੈਥੇ ਹੱਥ ਹਰ ਤੇ ਆਪਾਂ ਚੱਲੀਏ ਉਹ ਤਾਂ ਐਡਾ ਮੂੰਹ ਕਰਕੇ ਵੈ ਜਾਂਦੇ ਨਾ ਸਾਰਾ ਡੱਬਰ ਮੈਂ ਕੀ ਕਰੂੰਗੀ ਬੜਾ ਕੋਈ ਦਾ ਤਾਂ ਜਮੇ ਪਿੱਛਾ ਫਿਰ ਉਹ ਦਬ ਜੂਗਾ ਹਨਾ ਬੇਬੇ ਲੈ ਚਾਹ ਪੀ ਲੈ ਖੜੀ ਹੋ ਚਾਹ ਪੀ ਲੈ ਫਿਰ ਮੈਂ ਨਾ 1:00 ਵਜੇ ਤੈਨੂੰ ਰੋਟੀ ਬਣਾ ਦੂੰਗੀ ਹੁਸਦੇਹਾਂ ਦੀ ਤੂਰੀਆਂ ਤੂੰ ਕਿਹੜਾ ਖਾ ਕੇ ਆਈ ਹੋਵੇਂਗੀ ਮੈਂ ਰੋਟੀ ਖਾ ਕੇ ਆਈ ਸੀ ਰੋਟੀ ਖਾਦੀ ਹੋਈ ਹੈ ਨੇਰੀ ਬੁੱਲੇ ਤੋਂ ਮੈਨੂੰ ਪਹਿਲੇ ਪਹਿਰੀ ਵਗ ਜਾਂਦੇ ਫਿਰ ਮੌਸਮਾਂ ਗਲਤ ਨੇਗੀਆਂ ਇਸ ਵੇਲੇ ਨੇਰੀ ਉੱਠ ਖੜਦੇ ਕਿਸੇ ਵਸ ਬਦਲ ਆ ਜਾਂਦਾ ਸੌਣ ਦਾ ਮਹੀਨਾ ਹੀ ਮੈਂ ਪਤਾ ਚਾਹ ਪੀ ਲਾਂ ਮੈਨੂੰ اڈੇ ਤੇ ਚੜਾਏ ਹੋ ਤੁਸੀਂ ਲੈ ਨਾਨੀ ਜਾਣ ਬਾਰੇ ਕਹਿ ਰਹੀ ਅੱਜ ਨਹੀਂ ਜਾਣਾ ਅੱਜ ਤਾਂ ਰਹਿ ਤੂੰ ਇੰਦਾ ਸ਼ਰਾਰਤੀਆ ਨਹੀਂ ਜਾਂਦੀ ਹੈ ਉਹ ਝੋਲੇ ਦੇ ਵਿੱਚ ਜਿਹੜੀਆਂ ਪਿੰਨੀਆਂ ਪਈਆਂ ਨੇ ਉਹ ਖਾਲਾ ਜਾ ਕੇ ਚਲ ਚੰਗਣਾ ਨਹੀਂ ਮੈਂ ਜਾਨਣਾ ਫਿਰ ਹਾਂ ਖਾਲਾ ਹੁਣ ਉਹ ਤੇਰੇ ਪਸ਼ੂ ਠੀਕ ਨੇ ਸ਼ਿੰਦਰੇ ਮੈਨੂੰ ਆ ਚੜਨੋਂ ਦੱਸ ਦਿੱਤੀ ਕਹਿੰਦੀ ਉਹਦੇ ਪਸ਼ੂ ਮਾਰ ਹੋ ਰਹੇ ਨੇ ਪੈਰਾਂ ਵਾਲੀ ਯਾਰੀ ਹੈ ਉਹਦੇ ਸ਼ਰਾਬ ਸ਼ਰੂ ਦੇ ਛਿੱਟੇ ਮਾਰਦਾ ਕਰ ਰਾਮ ਆਜੂਗਾ ਨਹੀਂ ਖਰਾਕ ਖੁਰੂਕ ਵੱਧ ਪਾ ਦਿਆ ਕਰ ਹੁਣ ਤਾਂ ਵੀ ਵੀ ਠੀਕ ਨੇਗੇ ਪਸ਼ੂ ਹੁਣ ਤਾਂ ਦੁੱਧ ਦੱਦ ਵੀ ਪੈਣ ਲੱਗ ਗਿਆ ਬਾਵਾ ਮੈਂ ਤਾਂ ਗੱਲ ਕਰਨਾ ਗੋਗੀ ਦਾ ਫਿਕਰ ਰਹਿੰਦਾ ਹੈਗਾ ਵੀ ਜੇ ਇਹਨੂੰ ਕੋਈ ਕੰਮ ਧੰਦਾ ਚੱਜਦਾ ਮਿਲ ਜੇ ਉਹਦਾ ਫਿਕਰ ਨਾ ਕਰਿਆ ਕਰ ਜਦੋਂ ਪਰਮਾਤਮਾ ਨੇ ਦੇਣਾ ਨਾ ਆਪੇ ਬਲਾ ਕੇ ਦੇਉ ਫਿਕਰ ਕਰੇ ਤੋਂ ਨਿਕੰਮ ਬਣਦੇ ਇਹ ਤਾਂ ਬੇਫਿਕਰੇ ਬਣਦੇ ਹੁੰਦੇ ਨੇ ਵਾਹਿਗੁਰੂ ਆਪੇ ਉਹਦਾ ਘੜਾ ਲੱਭ ਵੇਚਿਆ ਹੋਇਗਾ ਪਰਮਾਤਮਾ ਆਪੇ ਕੰਮ ਦੇਊਗਾ ਦੇਖੀ ਸਹੀ ਬਥੇਰੀ ਉੱਚੀ ਆਵ ਤੇ ਵਗ ਜੂਗਾ ਬੇਬੇ ਤੇਰੇ ਆਈ ਤੋਂ ਨਾ ਘਰ ਚਰਾਉਣ ਕ ਜੀ ਲੱਗੀ ਨਹੀਂ ਤਾਂ ਨਾ ਕਾਰਖਾਨੇ ਨੂੰ ਆਉਂਦਾ ਤੂੰ ਛੇਤੀ ਕਿਹੜਾ ਮਾਰ ਲੈ ਕਰ ਮੇਰਾ ਕਿੱਥੋਂ ਆ ਜਾ ਮੈਂ ਹੈ ਨਹੀਂ ਤਾਂ ਕਰੇ ਮੜ ਮੋਟਾ ਹੱਥ ਲਾਈ ਨਹੀਂ ਆ ਹੈਂ ਨਾਲੇ ਫੇਰ ਆਏ ਕਹਿੰਦੇ ਨੇ ਕਿ ਡਿੱਗ ਪੀ ਜੇ ਕਿਤੇ ਨਾ ਕਿਤੇ ਚੱਕਣੀ ਔਖੀ ਹੋ ਜੂਗੀ ਬੱਸਾਂ ਵਾਲੇ ਉਦੋਂ ਗਾਲਾਂ ਦੇਣ ਗਿਆ ਬੁੜੀ ਕਿੱਧਰ ਚੜ੍ਹ ਗਈ 70 ਸਾਲੀ ਵੇਖੋ ਕੀ ਉਰੀ ਆਈ ਹਾਂ ਬੀ ਮਾਦੇ ਜਨੂ ਆਏ ਕਹਿੰਦੀ ਸੀ ਉਹ ਤੋਂ ਕੋਲੀ ਚ ਨਾ ਬਿਸਕੁਟ ਪਾ ਕੇ ਤੇਰੀ ਤਾਈ ਕੇ ਫੜਾ ਕੇ ਆ ਨਾਲੇ ਪੁੱਤ ਦੱਸਦੀ ਉਹਨੂੰ ਵੀ ਮੇਰੀ ਨਾਨੀ ਸੰਧਾਰ ਲੈ ਕੇ ਆਈ ਐ ਮੈਨੂੰ ਪਾਸੋਂ ਚੌਥੇ ਉਹ ਪੁੱਛਦੀ ਤੀਗੀ ਕਹਿੰਦੀ ਤੇਰਾ ਸੰਧਾਰ ਆ ਗਿਆ ਮੈਥੋਂ ਨਹੀਂ ਜਾ ਜਾਂਦਾ ਹੈਗਾ ਨਾਲ ਬੁੜੀਆਂ ਵਾਲੇ ਕੰਮ ਜੇ ਆਪ ਹੀ ਕਰ ਲਿਆ ਕਰੋ ਮੈਂ ਤਾਂ ਇੱਥੇ ਨੰਨੀ ਲੋਵੇ ਬਹਿਣਾ ਦੇਖ ਲੈ ਬੇਬੇ ਤੇਰੇ लाਡ ਪਿਆਰ ਨੇ ਚਮੜਾਇਆ ਇਹ ਜਮਾਂ ਨਹੀਂ ਆਖੇ ਲੱਗਦਾ ਮੇਰੇ ਭਗ ਜਾ ਕਰ ਲੱਗ ਜਾ ਕਰ ਕਹੀ ਤੇ ਲੈ ਮੈਨੂੰ ਪਾਣੇ ਮੇਣਾ ਲੈ ਜਾਂਦੀ ਐ ਇਹ ਪਣੇ ਕਰੀਏ ਹਾਂ ਆਪਣੇ ਕਰਕੇ ਆ ਜਾ ਨੰਗਿਆ ਆ ਕੇ ਚੱਕੀ ਹੁੰਨੀ ਐ ਭਣੇ ਇਹ ਤਾਂ ਨਾ ਮੇਰੀ ਮਾਂ ਆਈ ਹੋਈਏਗੀ ਅੱਛਾ ਉਹ ਸੰਧਾਰਾ ਲੈ ਕੇ ਆਈ ਐ ਚੱਲ ਪਰਿਆ ਹੋਏ ਮੈਂ ਆਹ ਹੈ ਨਾ ਭੈਣ ਨੇ ਮੈਨੂੰ ਤਿੰਨ ਚਾਰ ਵਾਰੀ ਕਹਿਤਾ ਮੈਂ ਕਿ ਪਹਿਲਾਂ ਉਹਨਾਂ ਦੀ ਫੜਾ ਕੇ ਹੁੰਦੀ ਪਹਿਲੇ ਮੈਂ ਤਾਂ ਉਹੀ ਕੇ ਹਾਸੀ ਤੂੰ ਤਾਂ ਗੁੱਸੇ ਖਾ ਗਈ ਨਾ ਗੁੱਸਾ ਤਾਂ ਕਾਹਦਾ ਪੈਣੇ ਮੈਂ ਆਖਾ ਮੈਂ ਫੜਾਈ ਆਵਾ ਪਹਿਲੇ ਮੈਂ ਤਾਂ ਚੌੜ ਕਰਦੀ ਨੇ ਕਿਹਾ ਸੀ ਵੀ ਤੇਰਾ ਸੰਧਾਰਾ ਐ ਕਣਾ ਗੁੱਸਾ ਤਾਂ ਪੈਣੇ ਕਾਹਦਾਗਾ ਹੁਣ ਮੇਰੀ ਮਾਂ ਜਦੋਂ ਆ ਗਈ ਸੰਧਾਰਾ ਲੈ ਕੇ ਇਹ ਤਾਂ ਹੁਣ ਮੈਂ ਵੰਡਣੀ ਹੀ ਤੀਗਾ ਹਨਾ ਹੁਣ ਨਾ ਤਾ ਤੂੰ ਮੈਨੂੰ ਭਾਂਡੇ ਵਿਲੇ ਕਰਕੇ ਦੇ ਦੇ ਤੇ ਮੈਂ ਹੋਰ ਵੀ ਜਾਣਾ ਚਾਹ ਨਾਲ ਨਾਲ ਬਿਸਕੁਟ ਖਾ ਲੈ ਪੈਣੇ ਨਾ ਕੋਈ ਨਾ ਪੈਣੇ ਹੁਣ ਤੂੰ ਪੈਂਦੀ ਨਹੀਂ ਕਿ ਫਿਰ ਨਹੀਂ ਪੈਣੇ ਮੈਂ ਕਈ ਘਰਾਂ ਦੇ ਹੋਰ ਵੀ ਦੇ ਕੇ ਆਉਣਾ ਚਲ ਠੀਕ ਆ ਪੈਣੇ ਤੂੰ ਬੈਠ ਜਾ ਆਂ ਗਰਾਮ ਆ ਪਾ ਲੈਂਦੇ ਲੈ ਪੜੇ ਫੇਰ ਆਉਂਗੀ ਪਣ ਵੇਲੀ ਜੀ ਹੋ ਕੇ ਮੈਂ ਚੰਗਾ ਉਹ ਤਾਂ ਚਾਹ ਬਣਾ ਲਾਂਦੇ ਨਾ ਬਸ ਚਾਹ ਪੀ ਕੇ ਆਈ ਸੀ ਠੀਕ ਲੈਣਾ ਨਹੀਂ ਉਹ ਆ ਗਈ ਮੰਮੀ ਤਾਂ ਸੇਲੀ ਨੂੰ ਬਿਸਕਟ ਫੜਾ ਕੇ ਅਦਮੀਆਂ ਸੇ ਲੀਨੂ ਫੜਾਏ ਵਣਾ ਚੀਜ਼ ਤੇ ਇਹ ਦੇ ਨੰਗਦੀ ਨਹੀਂ ਪਕਾਈ ਨਾ ਮਾਰਵੇ ਇਹ ਬਿਹਾਰ ਹੁੰਦਾਗਾ ਇਹ ਜੇ ਪੇਕਾਂ ਤੋਂ ਆਈ ਚੀਜ਼ ਬੰਡੇ ਨਾ ਫਿਰ ਅਗਲਾ ਕਹਿੰਦਾ ਖਾਣੀ ਇਹਦੇ ਪੇਕਾਂ ਤੋਂ ਕੋਈ ਆਉਂਦਾ ਪਤਾ ਨਹੀਂ ਨਾ ਆਉਂਦਾ ਕੋਈ ਮਗਜ ਮਰੀ ਜਾਣਾਗਾ ਬੈਠਾ ਚੱਲ ਚੰਗਾ ਮੈਂ ਤਾਂ ਖੇਤ ਜਾ ਕੇ ਆਉਣਾਗਾ ਬੇਬੇ ਭਾਬੀ ਠੀਕ ਨੇ ਜੇ ਤੇਰੇ ਨਾਲ ਵਧੀਆ ਰੋਟੀ ਪਾਣੀ ਤੈਨੂੰ ਦਿੰਦੀ ਐ ਕੱਪੜੇ ਕੁੱਪੜੇ ਧੋਂਦੀ ਐ ਸਾਰੀ ਸੇਵਾ ਕਰਦੀ ਐ ਵਧੀਆ ਵਧੀਆ ਟਾਈਮ ਪਾਸ ਐ ਇਹ ਹਜਾ ਜਮਾਨਾ ਐ ਖਜਾ ਚੱਲੀਆਂ ਜਾਂਦਾਗਾ ਉਹਦਾ ਤਾਂ ਐਵੇਂ ਦਾ ਹੀ ਸਭਾ ਹੈਗਾ ਤੂੰ ਨਾ ਗੁੱਸਾ ਕਰਿਆ ਕਰ ਮੇਰੀ ਤੀ ਬਣ ਕੇ ਬੇਬੇ ਮੈਂ ਤਾਂ ਕਾਨੂੰ ਗੁੱਸਾ ਕਰਦੀ ਆ ਮੈਨੂੰ ਉਹਦੇ ਸੁਭਾ ਦਾ ਪਤਾ ਹੀ ਐ ਨਾ ਜਿਹੜਾ ਮੈਂ ਤੈਨੂੰ ਸੂਟ ਲੈ ਕੇ ਦਿੱਤਾ ਉਹ ਦੇਖ ਲਈਂ ਤੇਰੇ ਪਸੰਦ ਆ ਉਹ ਹਾਂ ਉਹ ਤਾਂ ਮੈਂ ਦੇਖ ਲਿਆ ਮੇਰੇ ਪਸੰਦ ਆ ਪਰ ਤੂੰ ਕਾਨੂੰ ਖੇਚੜਾ ਕਰਦੀ ਹੁੰਨੀ ਐ ਦਰਦ ਸਰੀਰ ਐ ਤੇਰਾ ਬਸ ਤੂੰ ਆ ਜਾ ਕਰ ਮੈਂ ਤਾਂ ਇੰਨਾ ਹੀ ਖੁਸ਼ਾਂਗੀ ਬਹੁਤ ਜਿੰਨਾ ਚਿਰ ਮੈਂ ਜੀਵਨੀ ਆ ਉਹਨਾਂ ਚਿਰ ਤੱਕ ਜਿਹਾ ਜਿਹਾ ਮੈਥੋਂ ਸਰੂਵਾਂ ਮੈਂ ਲੈ ਕੇ ਆਉਂ ਮਰੀ ਮਾਗਰੋ ਕੋਈ ਆਵੇ ਨਾ ਆਵੇ ਜੇਲ ਮੈਂ ਤੈਨੂੰ ਚੋਲਾ ਦਿੱਤਾ ਨਾ ਪਿੰਨੀ ਆਲਾ ਉਹ ਚੋਲਾ ਸ਼ਾਮ ਕੇ ਰੱਖੀ ਇਦੋਂ ਮੈਂ ਮਾਰਕੀਨਾ ਬੇਟੀ ਨੂੰ ਕੱਢ ਕੇ ਦੇਖ ਲਿਆ ਕਰੀ ਮੇਰੀ ਬੀਬੀ ਮੇਰੇ ਕੋਈ ਹੈ ਨਾ ਬੇਬੇ ਇਹ ਗੱਲ ਨਾ ਕਹੇ ਤੇਰੇ ਨਾਲ ਤਾਂ ਮੇਰੇ ਸਾਹ ਚੱਲਦੇ ਨੇ ਰੋ ਨਾ ਕੋਈ ਮਾਪੇ ਥਿਰ ਨਹੀਂ ਹੁੰਦੇ ਬਸ ਬੇਬੇ ਸੱਚ ਉਹਨਾਂ ਦੇ ਅਵਤਾਰ ਹੋਰਾਂ ਦੀ ਤਾਂ ਜ਼ਮੀਨ ਨਾ ਕਰਾਤੀ ਜ਼ਮੀਨ ਨੂੰ ਤਾਂ ਕਈ ਵਾਰ ਹੀ ਕਹੇ ਹਟੇ બીજી ਜ਼ਮੀਨ ਕਰਾ ਦੇ ਜ਼ਮੀਨ ਕਰਾ ਦੇ ਮੈਂ ਨਹੀਂ ਕਰਾਉਂਦੀ ਅੱਧ ਪਚੱਦ ਕਰਾਉ ਮਰਨ ਤੋਂ ਪਹਿਲਾਂ ਹੈ ਬਾਕੀ ਮੈਨੂੰ ਰੋਟੀ ਨਹੀਂ ਦੇਂਦੀ ਭਈ ਇਹਨਾਂ ਨੇ ਗਲਤ ਤੇਰੀ ਬੇਬੇ ਸਹੀ ਐ ਤੈਨੂੰ ਭੇਜ ਦਿੰਦੇ ਨੇ ਕੋਈ ਦਿਨ ਤਿਹਾਰ ਤੇ ਆਪ ਕਦੇ ਨਹੀਂ ਆਉਂਦੇ ਹੈਗੇ ਹੁਣ ਅਬਤਾਵਾ ਸੌਰੀ ਕਿਹੜਾ ਜਾਂਦਾ ਨਹੀਂ ਹੈਗਾ ਸਾਡੇ ਵਾਰੀ ਉਹਦੇ ਬਾਹਲੇ ਕੰਮ ਹੋ ਜਾਂਦੇ ਨੇਗੇ ਕੋਈ ਨਹੀਂ ਤੂੰ ਗੁੱਸਾ ਨਾ ਕਰ ਹੁਣ ਵੀ ਕੰਮ ਹੁੰਦੇ ਨੇ ਹੈ ਵੀ ਕੰਮ ਨੇ ਉਹਨੂੰ ਕੋਈ ਉਹਨੇ ਵੀ ਰੋਟੀ ਖਾਣੀ ਐ ਬੇਬੇ ਮੈਂ ਤਾਂ ਕਹਾਂ ਗੁੱਸਾ ਕਰਦੀਆਂਗੀ ਤੈਨੂੰ ਭੇਜ ਦਿੰਦੇ ਨੇ ਕਦੇ ਤਾਂ ਆਵੇ ਉਹ ਦਿਨ ਤਿਹਾਰ ਹੈਂ ਸ੍ਰੀ ਕਾ ਕਵਿਲਾ ਮੇਰਾ ਕਹਿੰਦਾ ਅਖੇ ਇਹਦਾ ਭੈਣ ਭਾਈ ਕੋਈ ਪਰਜਾਈ ਕਦੇ ਨਹੀਂ ਦੇਖਿਆ ਕੋਈ ਪਤੀਜਾ ਨਹੀਂ ਆਉਂਦਾ ਹੈ ਵੀ ਕਿਸੇ ਨੂੰ ਤਾਂ ਆਉਣਾ ਚਾਹੀਦਾ ਹੀ ਐ ਕਦੇ ਤਾਂ ਜੀ ਕਰਦਾ ਹੀ ਐ ਅਗਲੇ ਦਾ ਚਲ ਕੋਈ ਨਹੀਂ ਮੈਂ ਕਹਿ ਦੂੰਗੀ ਭਾਈ ਘੇੜਾ ਮਾਰਿਆ ਕਰੋ ਭੈਣ ਕੋਲ ਭੱਗ ਜਾ ਕਰੋ ਹੋਰ ਫਿਰ ਗੁੱਸਾ ਦੋਦੇ ਚੰਗਾ ਮੈਂ ਆ ਤਰਿਆ ਮਾਂ ਨਾਲ ਤੇ ਰੋਟੀ ਪਕਾ ਕੇ ਲਿਉਣੀ ਆ ਚੰਗਾ ਜੰਮੀ ਵੇ ਮਰ ਤਾ ਵੇ ਮਰ ਤਾ ਉਹ ਸਾਲ ਦਾ ਸੁੱਤਾ ਹੀ ਪਿਆ ਰਣਾ ਉੱਠ ਖੜਿਆ ਕਰ ਟਾਈਮ ਨਾਲ ਆ ਮੇਰੇ ਨਾਲ ਕੰਮ ਕਰਾ ਦੇ ਮੈਂ ਕੱਲਾ ਖੱਪੀ ਜਣਾ ਰਹਿਣਾ ਯਾਰ ਉਹ ਡੈੜੀ ਕੀ ਆ ਯਾਰ ਤੂੰ ਸਾਰਾ ਦਿਨ ਮੇਰੇ ਨਾਲ ਲੜਦਾ ਰਹਿਣਾ ਤੈਨੂੰ ਕੋਈ ਹੋਰ ਬੰਦਾ ਮਿਲਦਾ ਨਹੀਂਗਾ ਲੜਨ ਵਾਲਾ ਉੱਠ ਖੜਿਆ ਕਰ ਪੁੱਤ ਸੁਨੇਹਾ ਉੱਠ ਖੜਿਆ ਕਰ ਆ ਦੇਖ ਲੈ ਟਾਈਮ ਦੇਖ ਰਾ ਕੀ ਹੋ ਰਿਹਾ 9 ਵਜੇ ਪਏ ਐ ਤੂੰ ਹਲੇ ਸੁੱਤਾ ਪਿਆ ਲੋਕ ਕੰਮਾਂ ਤੇ 바ਗੇ ਉਹ ਡੈੜੀਆਂ ਨੂੰ ਹੀ ਨੀਂਦ ਖਰਾਬ ਕਰੀ ਜਾਣਾ ਆਹੀ ਦਾ ਟਾਈਮ ਹੁੰਦਾ ਨੀਂਦ ਦਾ ਮੇਰਾ ਉਹ ਉੱਠਣ ਦਾ ਕਿਹੜਾ ਟਾਈਮ ਆ ਯਾਰ 9:00 ਵਜੇ ਪਿਆ ਹੁਣ ਤਾਂ ਤੇਰੀ ਪੜ੍ਹਾਈ ਵੀ ਪੂਰੀ ਹੋ ਗਈ ਮੇਰੇ ਨਾਲ ਖੇਤ ਖੂਹ ਦਾ ਕਾਹ ਲਿਆ ਕਰ ਕਿਉਂ ਸਾਰਾ ਦਿਨ ਮੰਜੇ ਨੂੰ ਚਿਪੜਿਆ ਰਹਿਣਾ ਓਹੋ ਕਿਉਂ ਇਹਦੇ ਦਿਵਾਲੇ ਹੋਏ ਹੋਗੇ ਮੂੰ ਤਾਂ ਤੁਸੀਂ ਮੇਰੀ ਕਹੀ ਗੱਲ ਦਾ ਨਾ ਗੁੱਸਾ ਕਰੋਗੇ ਸੌਲਾਂ ਦੇ ਇਹਨੂੰ ਚਟ ਇਹ ਦੋ ਭੈਣਾਂ ਦਾ ਕੱਲਾ ਕੱਲਾ ਭਰਾ ਹੈਗਾ ਸੌ ਸੁੱਖਾ ਸੁਖ ਸੁਖ ਨੇ ਆ ਮੈਂ ਇਹ ਮੇਰੀ ਗੱਲ ਸੁਣ ਜਰਾ ਜੇ ਕੱਲਾ ਕੱਲਾ ਫਿਰ ਇਹਨੂੰ ਸੀਸੇ ਜੜਾ ਲੈਣਾ ਕਿਸੇ ਕੰਮ ਤੇ ਨਾ ਲਾਉਣਾ ਹੈਗਾ ਓਏ ਤੂੰ ਹੀ ਐ ਕਰ ਉਹ ਕੁੜੀਆਂ ਕੋਲੇ ਵਗ ਜਾ ਰਾਹ ਦੇਖ ਦੇ ਝਾਕਦੀਆਂ ਹੋਣਗੀਆਂ ਸੰਧਾਰੀ ਦੇ ਆ ਉਹਨਾਂ ਨੂੰ ਮੇਰੀ ਗੱਲ ਦਾ ਗੁੱਸਾ ਤਾਂ ਕਰਿਓ ਨਾ ਕੁੜੀਆਂ ਲੈਵੇ ਤਾਂ ਜਦੋਂ ਜਾਵਾਂਗੇ ਦੇਖੀ ਜਾਊਗੀ ਠੀਕ ਐ ਆ ਬੇਬੇ ਨਾ ਸੌਣ ਹਜੇ ਚੜਿਆ ਨਹੀਂ ਪਹਿਲੀ ਝੋਲਾ ਲੈ ਕੇ ਤੁਰ ਵੀ ਗਈ ਸੰਧਾਰਾ ਦੇਣ ਨੂੰ ਯਾਰ ਮੇਰੀ ਗੱਲ ਸੁਣ ਕਿਉਂ ਟੈਨਸ਼ਨ ਨਹੀਂ ਜਿੰਨੀ ਸਾਰੇ ਨੇ ਆਪੋ ਆਪਦਾ ਖਾਣਾ ਉਹਨੇ ਮੇਰੀ ਭੈਣ ਨੇ ਆਪਦਾ ਖਾਣਾ ਕੁੜੀਆਂ ਨੇ ਆਪਦਾ ਖਾਣਾ ਤੂੰ ਕਿਉਂ ਫਿਕਰ ਕਰੀ ਜਾਨੀ ਹੈਗੀ ਨਾ ਤੁਸੀਂ ਕਹਿੰਦਾ ਵੀ ਫਿਕਰ ਕਰੀ ਜਾਨੀ ਫਿਕਰ ਕਿਉਂ ਨਾ ਕਰਾਂ ਕੱਲੀ ਜਾਣੀ ਲੈ ਕੇ ਚੋਲਾ ਤੁਰ ਗਈ ਜੇ ਡਿੱਗ ਡੁੱਗ ਪਈ ਕੌਣ ਜ਼ਿੰਮੇਵਾਰ ਹੈਗਾ ਮੇਰੀ ਗੱਲ ਸੁਣਾ ਧੀਆਂ ਧਿਆਣੀਆਂ ਉਹ ਦਿੱਤਾ ਨਹੀਂ ਘਟਦਾ ਰੱਬ ਦੁੱਗਣਾ ਕਰਕੇ ਦਿੰਦਾ ਹੈਗਾ ਤੂੰ ਐਵੇਂ ਕਿਸੇ ਗੱਲ ਦਾ ਫਿਕਰ ਨਾ ਕਰਿਆ ਕਰ ਤੂੰ ਐ ਕਰੋ ਤੇਰੀ ਮਾਂ ਨੂੰ ਲੈ ਜਾ ਨਾਲ ਜਾ ਕੁੜੀਆਂ ਨੂੰ ਜਾ ਕੇ ਸੰਧਾਰਾ ਦੇ ਆ ਬਾ ਜਾਣ ਰੜੀ ਕਾਟਾ ਖੜ ਜਾ ਪਰ ਮੈਂ ਪੈ ਜਾ ਓ ਯਾਰ ਤੂੰ ਛੱਡ ਦੇ ਮੰਜਾ ਛੱਡ ਦੇ ਹੋ ਜਾ ਖੜਾ ਜਾਪਾ ਨੂੰ ਕਪੜਾ ਈਡਾ ਹੋ ਜੋ ਤਿਆਰ ਨਾਲੇ ਸਮਾਨ ਲਿਆਂਦਾ ਪੈਗਾ ਆ ਜਾ ਹੋ ਜਾ ਖੜਾ ਇੱਥੀ ਨਾ ਪੈ ਜੀ ਕਿਤੇ ਨੰਨੀ ਇੱਕ ਦੋ ਦਿਨ ਹੋ ਰਹੇ ਆਂ ਦੀ ਨਾ ਤੇਰੀ ਮਾਮੀ ਨੇ ਉਹ ਕੁੜੀਆਂ ਕੋਲੇ ਭਿਜਾਣਾ ਸੰਧਾਰਾ ਰੱਖੇ ਹੂੰ ਫੇਰ ਉਹ ਕਿਹਬਾਰੀ ਹੋ ਗਈ ਮੇਰੇ ਤੇ ਵੀ ਇਹਨੇ ਦਿਨ ਹੋ ਗਏ ਜਾ ਕੇ ਬੈਠ ਗਈ ਬੇਬੇ ਮੇਰੀ ਗੱਲ ਸੁਣ ਤੂੰ ਕਿੱਥੇ ਬੱਸਾਂ 'ਚ ਦੁਰੀ ਫਿਰੇਂਗੀ ਗੋਗੀ ਤੈਨੂੰ ਛੱਡਿਆਊਗਾ ਮੋਟਰਸਾਈਕਲ ਤੇ ਨਾਲੇ ਇਹ ਮੀਲੇ ਆਊਗਾ ਜਾ ਕੇ हां ननी मैं ਛੱਡਿਆ ਹੁਣਾਂ ਤੈਨੂੰ ਫਿਰ ਲੈ ਲੈ ਹੁਣ ਤੂੰ ਇਹਨੇ ਪੈਸੇ ਦੇਣ ਲੱਗੀ ਹਰ ਫਿਰ ਤੂੰ ਸੂਟ ਵੀ ਦੇਗੀ ਇਹਨੇ ਪੁੱਛ ਦੇਗੀ ਥੋੜੇ ਦੇ ਦੇ ਬੇਬੇ ਰੋਜ਼ ਹੀ ਆਉਂਦੀਆਂ ਕੁਛ ਨਹੀਂ ਹੁੰਦਾ ਹੈਗਾ ਚਲ ਰੱਖ ਲੈ ਜਿਹੜਾ ਮਾਮਲਾ ਹੈ ਕੋਈ ਆਜੂਗੀ ਆਜੂਗੀ ਕੀ ਹਾਲ ਆ ਭਾਂਜਿਆ ਠੀਕ ਆ ਮਮਾ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਬਹਿ ਜਾ ਇਧਰ ਕੁਰਸੀ ਤੇ ਬਹਿ ਜਾ ਹੋਰ ਤੇਰੀ ਮੰਮੀ ਵੀ ਵਰਗੇ ਠੀਕ ਐ ਹਾਂ ਵਧੀਆ ਸੀ ਪਸ਼ੂ ਕਿਵੇਂ ਨੇ ਹੁਣ ਤੁਹਾਡੇ ਪਸ਼ੂ ਵੀ ਠੀਕ ਨੇ ਮੈਂ ਆਖਿਆ ਬੇਬੇ ਕਿੱਥੇ ਜਾਊ ਕੱਲੀ ਦੀ ਮਾਂ ਚੱਲ ਮੈਂ ਛੱਡਿਆ ਹੁਣਾ ਅੱਛਾ ਚੱਲ ਵਧੀਆ ਕੀਤਾ ਹੋਰ ਹੋਰ ਸਾਰੇ ਠੀਕ ਠਾਕ ਸੀ ਵਧੀਆ ਜਮਾ ਵਧੀਆ ਭਾਂਜਿਆ ਮੈਂ ਤਾਂ ਬਥੇਰਾ ਕਹਿੰਦਾ ਬੇਬੇ ਨੂੰ ਇੱਕ ਤਾਂ ਗਰਮੀ ਵੜੀ ਆ ਵੀ ਤੂੰ ਬੱਸਾਂ ਦੇ ਤੜਕੇ ਨਾ ਜਾ ਮੈਨੂੰ ਕੰਮ ਨਿਮੇੜ ਲੈਣ ਦੇ ਵੀ ਮੈਂ ਹੀ ਛੱਡਿਆ ਹੁੰਦਾਂ ਤੈਨੂੰ ਮੈਂ ਬਗਉ ਤੇਰੇ ਨਾਲ ਪਰ ਪਤਾ ਨਹੀਂ ਤੂੰ ਉਹ ਨਿੱਕੇ ਨਿੱਕੇ ਹੁੰਦੇ ਸੀ ਬੇਬੇ ਉਹ ਤਾਂ ਵੀ ਸੌਣ ਨਹੀਂ ਚੜ੍ਹਨ ਦਿੰਦੀ ਸੀਗੀ ਉਹਦੀ ਥੋੜੇ ਕੋਲੇ ਵਗ ਜਾਂਦੀ ਸੀ ਪਤਾ ਨਹੀਂ ਥੋੜਾ ਮੋਖ ਚੱਕ ਕੇ ਰਹਿ ਜਾਂਦਾ ਸੀ ਇਹ ਤਾਂ ਦਿਨ ਤੇ ਹਰ ਤੱਕ ਕਰਮਾਂ ਆਉਂਦੇ ਨੇ ਵੀਰ ਭਾਲ ਨਹੀਂ ਮੰਗਦੀਂਦੀ ਕਿੱਥੇ ਉਹ ਤਾਂ ਬੇਬੇ ਤੇਰੇ ਮੂੰਹ ਸੰਧਾਰਾ ਦੇਣ ਗਈ ਹੋਈ ਐ ਕਹਿੰਦੀ ਕਾਹਨੂੰ ਕੁੜੀਆਂ ਦਾ ਸੰਧਾਰਾ ਲੇਟ ਕਰਨਾ ਹੈਗਾ ਉਹਨੇ ਵੀ ਭਾਈ ਜਾਣਾ ਸੀ ਜਵਾਕੜੀਆਂ ਡੀਕਦੀਆਂ ਹੁੰਦੀਆਂ ਨੇ ਪੇਖਿਆ ਕਰਨੀ ਚੰਗਾ ਫੇਰ ਗੋਗੀ ਮੈਂ ਚਾਹ ਦੀ ਕੁੱਟਲੇ ਹੁਣੀਆਂ ਕਰਕੇ ਤੇਰੇ ਬਾਅਦ ਨਾ ਬੇਬੇ ਮੈਂ ਤਾਂ ਜਾਣਾਗਾ ਮੈਂ ਤਾਂ ਕਿੱਥੇ ਕੰਮ ਮੈਂ ਜਾਣਾਗਾ ਮੈਂ ਫੇਰ ਚਾਹ ਪੀਜੂਗਾ ਉਹ ਬੈਠ ਪਣ ਜਾ ਕੁਸਤਾ ਖਾ ਪੀ ਜਾ ਨਾਲੇ ਮਾਂ ਮੈਂ ਕਿਹੜਾ ਬਗਾਨ ਫਿਰ ਗੇੜਾ ਮਾਰ ਕੇ ਜਾਵਾਂਗੇ ਉਹਦੇ ਨਾਲ ਚਾਹ ਪੀਜਾਂਗੇ ਨੰਗਰਾ ਟੱਪਦਾ ਨਾ ਗੇੜਾ ਮਾਰ ਜਾ ਕਰ ਕੋਈ ਨਹੀਂ ਮम्मा ਤਾਂ ਮਾਰ ਜਾ ਕਰੂੰ ਅਮਰ ਤਾਂ ਨਹੀਂ ਵੀਂਦਾ ਜਾਂਦਾ ਹੁੰਦਾ ਕਾਲਜ ਕੂਲ ਜੋ ਉਹ ਨਾ ਨਾ ਉਹ ਤਾਂ ਟੈਸਟ ਦੀ ਤਿਆਰੀ ਹੀ ਕਰਦਾ ਕੋਈ ਭਰਤੀ ਭੁਰਤੀ ਦੇਖੂਗਾ ਅੱਛਾ ਚੱਲ ਫਿਰ ਮੈਂ ਤੇ ਜਾਣਾਗਾ ਚੱਲ ਚੰਗਾ ਪਾਣ ਦਾ ਚੰਗਾ ਨਾ ਨਹੀਂ ਚੰਗਾ ਮਾ ਚੰਗਾ ਪਾਣ ਦਾ ਲੈ ਮੈਂ ਸਿੰਘ ਬੀ ਸੀਟੀ ਕੋਲੇ ਆਉ ਬੈਠੀ ਆਈ ਉਹਂ ਧੀਨੇ ਰੱਖਿਆ ਨਹੀਂ ਰਹਿ ਜਾਂਦੀ ਉੱਥੇ ਆ ਗਏ ਕਿਵੇਂ ਨੇ ਮੇਰੀਆਂ ਪੋਤੀਆਂ ਆ ਗਏ ਠੀਕ ਨੇ ਤੁਹਾਡੀਆਂ ਪੋਤੀਆਂ ਉਹਨਾਂ ਨੂੰ ਕੀ ਹੋਣਾ ਸੀਗਾ ਸੋਨੂ ਕਹਦਾ ਫਿਕਰ ਪੋਤੀਆਂ ਦਾ ਹੈਗੀ ਆ ਮੈਂ ਫਿਕਰ ਕਰਨ ਵਾਲੀ ਤੂੰ ਤਾਂ ਤੂੰ ਹੀ ਗੁੱਸਾ ਕਰਦੀ ਮੇਰੇ ਕਿਹੜਾ ਕੁਝ ਲੱਗਦੀਆਂ ਨਹੀਂ ਮੈਨੂੰ ਵੀ ਪੋਤੀਆਂ ਮੇਰੇ ਪਿਆਰ ਕਰਦੀਆਂ ਨੇ ਮੈਂ ਵੀ ਕਰਦੀਆਂ ਸੋਨੂ ਤਾਂ ਬੇਬੇ ਵੱਡੀ ਭੈਣ ਜੀ ਕੋਲੇ ਜਾਣ ਦਾ ਫਿਕਰ ਹੋ ਗਿਆ ਸੋਨੂ ਤਾਂ ਮੇਰੀਆਂ ਜਵਾਖੜੀਆਂ ਦਾ ਪੂਰਾ ਫਿਕਰ ਨਹੀਂਗਾ ਉਹਨਾਂ ਕੋਲੇ ਜਾਣਾ ਹੈ ਕਿ ਨਹੀਂ ਜਾਣਾ ਨਾਲੇ ਉਹ ਤਾਂ ਕੱਲ ਵੀ ਆਈਆਂ ਨੇ ਹਜੇ ਜਦੋਂ ਇਹ ਹੁਣੀ ਨਹੀਂ ਸਹਿਣਦੇ ਹੈ ਕਿ ਮਗਰ ਕੌਣ ਸਹਿਣੂਗਾ ਮੇਰੇ ਮਰੀ ਮਗਰੋ ਤਾਂ ਨਾ ਤੇ ਇੱਥੇ ਨਾ ਤਿਹਾਰ ਨਾ ਜਾਣਾ ਨਾ ਆਉਣਾ ਮਕਾ ਦੇਣਗੇ ਇਹ ਮੇਰੀ ਜਵਾਕੜੀ ਕਨੀ ਤਾਂ ਹੋਰ ਪੰਠ ਠੀਕ ਠਾਕ ਆ ਹਾਂ ਠੀਕ ਠਾਕ ਤੂੰ ਦੱਸ ਵਧੀਆ ਹੈਗਾ ਕਿਵੇਂ ਆਈ ਦੀ ਭਣੀ ਮੈਂ ਤਾਂ ਐ ਆਈ ਸੀਗੀ ਉਹ ਮੇਲੋ ਕੇ ਜਾਣਾ ਸੀ ਨਾ ਮੈਂ ਤੂੰ ਚੱਲੇਂਗੀ ਕਣ ਜਾਣਾ ਤਾਂ ਹੈਗਾ ਦੀ ਭਣੀ ਮੈਂ ਇੱਥੋਂ ਜਾਇਆ ਨਹੀਂ ਜਾਣਾ ਉਰੇ ਕੀ ਗੱਲ ਹੋ ਗਈ ਦੇ ਕਿਸੇ ਦੇ ਆਪਾਂ ਜਾਵਾਂਗੇ ਫੇਰ ਹੀ ਆਪਣੇ ਕੋਈ ਆਊਗਾ ਉਹ ਤਾਂ ਭੈਣੇ ਤੇਰੀ ਗੱਲ ਸਹੀ ਐ ਜੇ ਆਪਾਂ ਕਿਸੇ ਦੇ ਜਾਵਾਂਗੇ ਤਾਂ ਕੋਈ ਆਪਣੇ ਆਉ ਦੁੱਖ ਦੇ ਸੁੱਖ ਦੇ ਹੁਣ ਮੈਂ ਕੀ ਕਰਾਂ ਮੈਂ ਤਾਂ ਕੱਲੀ ਜਾਣੀ ਆ ਸਾਰਾ ਦਿਨ ਕੰਮ ਕਰਦੀ ਰਹਣੀ ਆ ਹੁਣ ਨਾ ਕੰਮ ਕਰਕੇ ਮਸਾਂ ਬੈਠੀ ਤੀਗੀ ਥੱਕ ਗਈ ਮਰਨ ਵਾਲੀ ਹੋ ਰਹੀ ਆ ਹੱਡ ਹੱਡ ਦੁਖੀ ਜਾਂਦਾ ਹੈਗਾ ਇਹ ਗੱਲ ਤਾਂ ਹੈ ਭੈਣੇ ਜੇ ਮੈਂ ਤੈਨੂੰ ਇੱਕ ਗੱਲ ਕਹਾ ਮੰਨੇਗੀ ਕਹੇ ਭੈਣੇ ਮੰਨੂਗੀ ਮੰਨੂਗੀ ਕਿਉਂ ਨਹੀਂ ਮੈਂ ਤਾਂ ਐਂ ਕਹਿੰਦੀ ਸੀਗੀ ਇੱਕ ਮੇਤ ਨਿਗਾਚੇ ਨਾ ਕੁੜੀ ਹੈਗੀ ਜੇ ਤੂੰ ਕਹੇ ਮੈਂ ਗੱਲ ਚਲਾਵਾਂ ਦੋਨੇ ਭੈਣ ਭਰਾ ਨੇਗੀ ਕੁੜੀ ਵੱਡੀ ਹੈਗੀ ਮੁੰਡਾ ਛੋਟਾ ਹੈਗਾ ਪਰ ਇਹ ਕੁੜੀ ਬਾਲੀ ਸਿਆਣੀ ਹੈਗੀ ਸਾਰਾ ਨਾ ਘਰ ਦਾ ਕੰਮ ਜਾਣਦੀ ਹੈਗੀ ਨਾਲੇ ਤੈਨੂੰ ਸਾਰਾ ਹੋ ਜੂਗਾ ਮੈਂ ਤਾਂ ਗੋਗੀ ਤੇ ਰਿਸ਼ਤੇ ਬਾਰੇ ਗੱਲ ਕਰਦੀ ਆ ਨਹੀਂ ਭੈਣੇ ਤਾਂ ਤਾਂ ਮੇਰੇ ਦਿਲ ਦੀ ਬੁਝਲੀ ਮੈਂ ਤਾਂ ਆਪ ਕਹਿੰਦੀ ਸੀ ਮੈਂ ਹੁਣ ਗੋਗੀ ਦਾ ਵਿਆਹ ਕਰ ਹੀ ਲਵਾਂ ਨਾਲੇ ਕੰਮ ਤਾਂ ਦੇ ਹੋ ਜਾ ਕਰਨਗੇ ਮੈਸੇ ਤਾਂ ਕੁਝ ਨਹੀਂ ਹੁੰਦਾ ਹੁਣ ਪਰ ਮੈਂ ਇਹ ਕਰ ਦੂੰਗੀ ਸਾਡੇ ਨਾਲ ਕਰੇ ਫੋਟੋ ਪਿੱਗਿਆ ਕੁੜੀ ਦੀ ਫਿਰ ਮੈਂ ਉਹ ਦਿਖਾ ਜੂਗੀ ਤੇ ਗੋਗੀ ਨਾਲ ਸਲਾਹ ਕਰ ਲੇ ਕੋਈ ਨਾ ਸਲਾਹ ਤਾਂ ਮੈਂ ਕਰ ਲਵਾਂ ਭੈਣੇ ਚਲ ਪਰ ਮੈਂ ਤਾਂ ਇਹ ਕਹਿੰਦੀ ਸੀ ਫਿਰ ਸਲਾਹ ਕਰਕੇ ਨਾ ਮੈਨੂੰ ਜਰੂਰ ਦੱਸ ਦੀ ਆ ਜਾਣਦੇ ਭਾਣੇ ਗੋਗੀ ਵਾਲੀ ਨਾਨੀ ਨੂੰ ਛੱਡਣ ਗਿਆ ਹੋਇਆ ਉਹਨੂੰ ਆ ਜਾਣਦੇ ਮੈਂ ਸਲਾਹ ਕਰਕੇ ਨਾ ਤੈਨੂੰ ਉਹਦੀ ਦੱਸ ਦੂੰਗੀ ਚਲ ਠੀਕ ਆ ਭਾਣੇ ਫਿਰ ਮੈਂ ਜਾਣੀ ਹੈਗੀ ਫਿਰ ਮੈਨੂੰ ਤਾਂ ਜਾਣਾ ਪਊਗਾ ਮੇਲੋਗੇ ਕਰੇ ਤੂੰ ਜਾਇਆ ਭਾਣੇ ਮੈਂ ਤਾਂ ਫੇਰ ਜਾਇਆਂਗੂ ਵੀ ਚਲ ਠੀਕ ਚਾਹ ਪਾਣੀ ਤਾਂ ਪੀ ਜਾਂਦੀ ਨਾ ਫਿਰ ਮੈਂ ਲੇਟ ਹੋ ਜੂੰਗੀ ਧੁੱਪ ਚੜੀ ਜਾਂਦੀ ਆ ਬੇਬੇ ਕੀ ਮੂਝੇ ਇੱਚ ਬੋਲੀ ਜੰਨੀ ਐ ਬੋਲ ਕੇ ਕਹਿਣਾ ਜੇ ਕੁਝ ਕਹਿਣੀ ਐ ਮੈਨੂੰ ਕੁਝ ਨਹੀਂ ਬੋਲੀ ਮੈਂ ਤਾਂ ਆਪਦੇ ਸਰੀਰ ਦੇ ਛੇੜੇ ਨਹੀਂ ਮੇਰੇ ਤਾਂ ਆਪਦੇ ਸਰੀਰ ਦੇ ਜਿਹੜੇ ਤੇ ਤੇਰੇ ਹੋਣ ਹੀ ਨਹੀਂਗੇ ਤੈਨੂੰ ਤਾਂ ਸਰਦਨ ਆਪਦੀ ਕੁੜੀ ਦਾ ਰਹਿੰਦਾ ਤੈਨੂੰ ਤਾਂ ਪੋਤੀਆਂ ਦਾ ਹੈ ਹੀ ਨਹੀਂ ਗਾ ਜੇ ਪੋਤੀਆਂ ਦਾ ਹੁੰਦਾ ਕਿਤੇ ਲਵਾਇਆ ਫੋਨ ਪੋਤੀਆਂ ਨੂੰ ਜੇ ਸਰਦਨ ਆਇਆ ਰਹਿੰਦਾ ਮੇਰੀ ਕੁੜੀ ਨੂੰ ਫੋਨ ਲਾ ਲੋ ਚਲ ਮੰਮੀ ਆਇਆ ਯਾਰ ਮੈਨੂੰ ਚਾਹ ਪੜਾ ਕੇ ਕਾਹਨੂੰ ਬੋਲੀ ਜਾਨੀ ਆ ਤੂੰ ਆ ਜਾ ਬੋਲਦੀ ਨਹੀਂ ਹੈਗੀ ਮੈਂ ਸਹੀ ਗੱਲ ਕਹਿਣੀ ਹੈਗੀ ਮੈਂ ਤੂੰ ਆਏ ਕਿ ਬੋਲੀ ਸੀਗੀ ਬੇਬੇ ਨੂੰ ਉਹ ਤਾਂ ਵਿਚਾਰੀ ਉਹ ਵੀ ਨਹੀਂ ਕੁਝ ਬੋਲਦੀ ਸੀ ਨਾਲ ਤੂੰ ਭੈਣ ਹੋਰ ਕੋਈ ਨਾਲ ਪੂਣ ਨਿੰਦੀ ਗਈ ਨਾਲੇ ਬੇਬੇ ਨੂੰ ਨਿੰਦੀ ਗਈ ਕਿਹੜਾ ਕੁਝ ਵਿਚਾਰੀ ਬੋਲਦੀ ਹੈਗੀ ਉਹਦੇ ਸਹੁਰੇ ਕੀ ਕਹਿਣਗੇ ਨਾਲੇ ਤੈਨੂੰ ਜਾਵੇ ਜਾ ਭੂਆ ਦਾ ਚਮਚਾ ਉੱਥੇ ਜਦੋਂ ਮੈਂ ਗੱਲਾਂ ਕਰਦੀ ਸੀ ਤੇਰਾ ਤੈਨ ਮੇਰੇ ਚ ਹੀ ਸੀਗਾ ਮਾਂ ਦੀ ਨਾ ਕਦੇ ਸੁਣੀ ਮੰਮੀ ਮੈਂ ਤਾਂ ਐਂ ਕਹਿੰਦਾ ਸੀਗਾ ਵੀ ਕਰਦੇ ਆ ਗੱਲਾਂ ਆਪਾਂ ਬਾਹਰੇ ਕਰੀ ਆਈਏ ਉਹ ਕੋਈ ਚੰਗੀ ਗੱਲ ਨਹੀਂ ਹੁੰਦੀ ਹੈਗੀ ਵੇ ਹੁਣ ਤੂੰ ਮੰਨੂ ਸਮਝਾਵੇਂਗਾ ਨਹੀਂ ਕਿਸੇ ਨੂੰ ਚੰਗਾ ਲੱਗਦਾ ਨਾ ਨਾ ਲੱਗੇ ਤਾਂ ਆਉਂਦੀਆਂ ਕਰੂਗੀ ਵੀ ਨਹੀਂ ਸਮਝਦੀ ਹਾਂ ਪੈਣੇ ਕਰਣਾ ਮੈਂ ਜਦੋਂ ਆਉਂਦਾ ਸੀ ਆ ਮੈਨੂੰ ਮਾਸਦੀ ਦਾ ਫੋਨ ਆਇਆ ਸੀ ਮੈਂ ਤੈਨੂੰ ਦੱਸਣਾ ਭੁੱਲ ਗਿਆ ਅੱਛਾ ਕੀ ਕਹਿੰਦੇ ਸੀ ਠੀਕ ਨੇ ਉਹ ਸਾਰੇ ਹਾਂ ਠੀਕ ਤਾਂ ਹੈਗੇ ਨੇ ਉਹਨਾਂ ਰਿਸ਼ਤੇ ਦੀ ਗੱਲ ਕਰਦੇ ਸੀ ਉਹਨਾਂ ਦੇ ਕੋਈ ਸ਼ਰੀਕੇ ਦੇ ਮੁੰਡਾ ਹੈਗਾ ਉਹ ਮਾਂ ਬੁੱਤੀ ਨੇਗੇ ਕਹਿੰਦੀ ਤਸੱਲੀ ਵਾਲਾ ਰਿਸ਼ਤਾ ਹੈ ਮਨੂੰ ਇਹ ਤਾਂ ਤੇਰੀ ਗੱਲ ਠੀਕ ਹੈ ਜੇ ਮੰਮੀ ਡੈਡੀ ਹੁੰਦੇ ਤਾਂ ਹੋਰ ਗੱਲ ਸੀ ਪਰ ਜੇ ਹੁਣ ਮੇਰਾ ਵਿਆਹ ਹੋ ਗਿਆ ਫਿਰ ਤੇਰੇ ਰੋਟੀ ਟੁਕਦਾ ਕਿੰਨਾ ਔਖਾ ਹੋ ਜਾਊਗਾ ਇਹ ਗੱਲ ਕਿਵੇਂ ਸਹੀ ਆਊਗੀ ਨਾ ਪੈਣੇ ਹੁਣ ਮੇਰੇ ਵਾਸਤੇ ਤੂੰ ਕਿੰਨਾ ਚਿਰ ਬੈਠੀ ਰਹੇਂਗੀ ਵਿਆਹ ਤਾਂ ਕਦੇ ਨਾ ਕਦੇ ਕਰਾਉਣੀ ਬੂਧੇ ਨੂੰ ਦੇਖ ਲੈ ਮਨੂੰ ਉਹ ਨਹੀਂ ਨਹੀਂ ਕੁਛ ਨਹੀਂ ਹੁੰਦਾ ਮੈਂ ਕਰਦਾ ਮਾਸੀ ਨਾਲ ਗੱਲ ਮੈਂ ਕਰਦਾ ਫਿਰ ਮਾਸੀ ਨਾਲ ਹੁਣੀ ਗੱਲ ਕਰ ਲਾਂਗੀ ਲੱਖਣੀ ਹਲੋ ਹਲੋ ਸਤਿ ਸ਼੍ਰੀ ਅਕਾਲ ਮਾਸੀ ਸਾਸਰੀ ਕਾਉਟ ਤਾਂ ਹੋਰ ਕਿੰਨਾ ਠੀਕ ਆ ਹਾਂ ਹਾਂ ਮਾਸੀ ਵਧੀਆ ਤੁਸੀਂ ਹਸੋ ਵਧੀਆ ਬਤਸਾਰੀ ਉਹ ਮਤਾਇਂ ਕਹਿੰਦਾ ਸੀਗਾ ਉਹ ਤੂੰ ਕਰਦ ਦੱਸਦੀ ਨਹੀਂ ਸੀ ਰਿਸ਼ਤੇ ਦੇ ਬਾਰੇ ਹਾਂ ਤਾਂ ਤੇ ਮੈਂ ਗਗਨ ਕੋਲੇ ਕੀਤੀ ਸੀ ਗੱਲ ਗਗਨ ਕੇਰਾ ਦਾ ਨਾਂ ਨੁਕਰੀ ਕਰਦੀ ਸੀ ਫਿਰ ਮੈਂ ਮਨਾਈ ਲਈ ਮਾਣਾ ਬਹੁਤ ਟਾਈਮ ਹੋ ਗਿਆ ਹੁਣ ਤੈਨੂੰ ਘਰੇ ਬੈਠੀ ਨੂੰ ਤੇ ਉਹ ਕਹਿੰਦੀ ਚਲ ਕਰ ਲੋ ਗੱਲ ਫਿਰ ਮੈਂ ਤੈਨੂੰ ਐਂ ਕਹਿੰਦਾ ਸੀ ਫਿਰ ਵੀ ਮੈਨੂੰ ਪਸੰਦ ਆ ਰਿਸ਼ਤਾ ਤੇ ਤੂੰ ਗੱਲ ਤੋੜ ਲਈ ਗੱਲਾਂ ਹਾਂ ਨਾ ਕੋਈ ਨਾ ਪਤਾ ਉਹ ਆ ਗਾ ਪਰਿਵਾਰ ਬਹੁਤ ਵਧੀਆ ਗਾ ਅੱਛਾ ਬੜੀਆ ਨਰਮ ਪਰਿਵਾਰ ਹੈਗਾ ਪੂਰੀ ਤਸੱਲੀ ਹੈਗੀ ਮੁੰਡਾ ਠੀਕ ਹੈਗਾ ਮਾਂ ਪੁੱਤ ਘਰੇ ਨੇਗੇ ਹੋਰ ਆਪਾਂ ਕਿਭਾਲ ਦੇਂਗੇ ਹਾਂ ਹਾਂ ਮਸੀ ਤੈਨੂੰ ਪਤਾ ਗਾ ਹੁਣ ਮੇਰੇ ਸਿਰ ਤੇ ਮਾਂ ਪਿਓ ਨਹੀਂ ਹੈਗਾ ਹਨਾ ਅਸੀਂ ਦੋਨੇ ਇਕੱਲੇ ਆਗੇ ਤੇ ਤੂੰ ਵਸਨਾ ਕੋਈ ਕੱਚੀ ਜੀ ਗੱਲ ਨਾ ਹੋਵੇ ਬਸ ਸਾਰਾ ਕੁਝ ਧਿਆਨ ਨਾਲ ਹੀ ਕਰੀ ਨਾ ਕੋਈ ਨਾ ਪੁੱਤ ਕੱਚੀ ਗੱਲ ਕਿਉਂ ਕਰੂੰਗੀ ਮੈਂ ਵੀ ਥੋੜੀ ਮਾਇੰਗ ਹੈਗੀ ਤੇ ਮਾਸੀ ਹੈਗੀ ਮਾਂ ਤਾਂ ਪਹਿਲਾਂ ਹੁੰਦੀ ਹੈਗੀ ਹਾਂ ਹਾਂ ਮਾਸੀ ਬੱਸ ਨਾ ਸਾਰੀਆਂ ਗੱਲਾਂ ਤੇਰੇ ਦੀ ਛੱਡਤੀਆਂ ਮੈਂ ਬੱਸ ਤੂੰ ਆਪ ਹੀ ਦੇਖ ਲਈ ਹੁਣ ਨਾ ਕੋਈ ਨਾ ਪੁੱਤ ਫਿਕਰ ਨਾ ਕਰ ਮੈਂ ਸਾਰੀ ਗੱਲ ਕਰ ਲੂੰਗੀ ਹਾਂ ਹਾਂ ਬੱਸ ਫਿਰ ਠੀਕ ਹੈ ਤੋਰ ਲਾ ਗੱਲ ਤੂੰ ਗੱਲ ਨਹੀਂ ਠੀਕ ਹੈ ਪੁੱਤ ਠੀਕ ਆ ਮਸੀ ਧਿਆਨ ਰੱਖਿਓ ਚੰਗਾ ਹਾ ਤਾਂ ਹਾਂ ਹਾਂ ਗੱਲ ਨਹੀਂ ਮਸੀ ਠੀਕ ਹੈ ਠੀਕ ਹੈ ਪੁੱਤ ਲੈ ਆਓ ਫਿਰ ਠੀਕ ਸਮਸੰਦਾ ਕਰਕੇ ਵਧੀਆ ਹੋਇਆ ਮਿਲ ਕੇ ਕਰ ਸਸ ਸਸਰੀ ਘਾਲ ਪਣੇ ਸਸਰੀ ਘਾਲ ਪਣੇ ਬਧਾਈਆਂ ਹੁਣ ਪਣੇ ਤੈਨੂੰ ਸੋਨੂੰ ਵੀ ਬਧਾਵੇ ਪਣੇ ਕਾਦੀ ਬਧਾਈਂ ਦੀ ਯਾਨੀ ਮੇਰੇ ਪਾਣ ਜਿਹੜਾ ਫੋਨ ਆਇਆ ਸੀਗਾ ਅੱਛਾ ਉਹ ਕਹਿੰਦੇ ਚੱਲਾ ਸੀ ਰਿਸ਼ਤਾ ਕਰ ਦਾਂਗੇ ਅੱਛਾ ਮੈਂ ਤਾਂ ਐ ਕਹਿਣ ਆਈ ਸੀ ਤੂੰ ਤੇ ਆਪਣੇ ਗੋਗੀ ਦਾ ਮਾਮਾ ਜਾ ਕੇ ਨਾਲ ਤਾਂ ਘਰ-ਵਾਰ ਦੇਖਿਆ ਉਹਨਾਂ ਕੁੜੀ ਨੇ ਦੇਖਿਆ ਪਰ ਘਰ-ਵਾਰ ਤੋਂ ਤਾਂ ਅਸੀਂ ਕੀ ਲੈਣਾ ਬਸ ਕੁੜੀ ਸਿਆਣੀ ਹੋਵੇ ਕੁੜੀ ਤਾਂ ਬਥੇਰੀ ਸਿਆਣੀਆਂ ਪਣੇ ਦੇਖ ਪਾਣੇ ਕੁੜੀ ਕੰਮ ਤਾਂ ਦਿਆਲੀ ਹੋਵੇ ਅਸੀਂ ਕਿਹੜਾ ਕੋਈ ਦਾਜ ਦੇਹ ਜ ਲੈਣਾ ਹੈ ਸਤਾਬ ਦੇ ਦੋ ਕੱਪੜੇ ਪਾ ਕੇ ਲਿਆਵਾਂਗੇ ਕੁੜੀ ਨੂੰ ਘਰੇ ਕੰਮ ਤਾਂ ਵਥੇਰਾ ਕਰਦੀ ਹੈ ਪਾਣੇ ਸਾਰਾ ਕਰਦੀ ਹੈਗੀ ਚੱਲ ਵਧੀਆ ਹੋਇਆ ਪ੍ਰਮਾਤਮਾ ਨੇ ਸੁਣ ਲਈ ਦੋਨਾਂ ਦੇ ਬਧੀ ਜੋੜੀ ਬਣੀਏਗੀ ਮੈਂ ਤਾਂ ਹੀ ਕਹਿਣ ਆਈ ਸੀ ਕਿ ਮੇਰੀ ਗੱਲ ਸੁਣ ਪਾਣੇ ਮੈਂ ਚਾਹ ਬਣਾਉਣੀ ਮਿੱਠਾ ਮੂੰਹ ਕਰਕੇ ਜਾਇ ਹੁਣਾ ਥੋੜੀ ਜਿਹਾ ਮੇਗੀ ਤੂੰ ਨਾ ਪਾਣੇ ਮਿੱਠਾ ਮੂੰਹ ਤਾਂ ਉੱਧੀ ਕਰਾਂਗੇ ਕਿਤੇ ਆਪਾਂ ਬੈ ਕੇ ਲਿਆਂਦੇ ਚੱਲ ਠੀਕ ਆ ਪਾਣੇ ਫਿਰ ਮੈਂ ਜਾਂਦੀ ਆ ਚੰਗਾ ਬਣ ਦੇਖੋਗੀ ਗੋਗੀ ਹਾ ਮਮੀ ਪੂਰੀਆ ਹਾਂ ਵੀ ਮੈਂ ਤੇਰੇ ਮਾਂ ਕਹਿੰਦੀ ਸੀ ਤੇਰੀ ਤਾਈ ਆਈ ਤੀਗੀ ਹਾਂ ਉਹ ਜਿਹੜੀ ਫੋਟੋ ਭੇਜੀ ਤੀ ਨਾ ਤੇਰੀ ਉਸ ਰਿਸ਼ਤਾ ਕਰਾਉਂਦੀ ਸੀ ਉਹ ਕਹਿੰਦੀ ਵੀ ਉਹਨਾਂ ਦੇ ਮੁੰਡਾ ਪਸੰਦ ਹੈ ਭਾਈ ਕਹਿੰਦੀ ਫੋਟੋ ਦੇਖ ਕੇ ਪਸੰਦ ਆ ਗਿਆ ਕਹਿੰਦੀ ਹੁਣ ਤੁਸੀਂ ਕੁੜੀ ਕਦੋਂ ਦੇਖਣ ਜਾਣਾ ਮੈਨੂੰ ਕਹਿੰਦੀ ਦੱਸ ਦਿਓ ਭਾਈ ਉਹ ਐ ਪੁੱਛਣ ਆਈ ਤੀਗੀ ਮੰਮੀ ਆਪਾਂ ਨੂੰ ਹੋਰ ਨਹੀਂ ਕੁਛ ਚਾਹੀਦਾ ਆਪਾਂ ਨੂੰ ਤਾਂ ਇਹੀ ਚਾਹੀਦਾ ਵੀ ਸੋਡੀ ਸੇਵਾ ਕਰਨ ਵਾਲੀ ਕੁੜੀ ਹੋਵੇ ਤੂੰ ਤਾਈ ਨਾਲ ਇਹ ਗੱਲ ਕਰ ਲੈ ਮੇਰੀ ਗੱਲ ਸੁਣ ਗੂਗੀ ਸਾਰੀਆਂ ਗੱਲਾਂ ਮੈਂ ਉਹਨੂੰ ਕਹੀਤੀਆਂ ਭਾਈ ਉਹ ਕਹਿੰਦੀ ਕੁੜੀ ਬਹੁਤ ਸਿਆਣੀ ਹੈ ਵਧੀਆ ਬੰਦੇ ਨੇ ਚੰਗੇ ਮੈਂ ਆਖਿਆ ਭਾਈ ਸਾਨੂੰ ਤਾਂ ਕੋਈ ਦਾਜ ਦੀ ਲੋੜ ਨਹੀਂ ਕਾਸੇ ਦੀ ਲੋੜ ਨਹੀਂ ਇਸ ਤਾਂ ਦੇ ਦੋ ਕੱਪੜੇ ਪਾ ਕੇ ਮੈਂ ਕਿਹਾ ਜੇ ਕੁੜੀ ਪਸੰਦ ਆ ਗਈ ਅਸੀਂ ਤਾਂ ਚੁੰਨੀ ਚੜਾ ਕੇ ਆਪਦਾ ਲਈ ਆਵਾਂਗੇ ਤੇਰੇ ਮਾਮੇ ਨੂੰ ਕਰ ਦਾਂਗੇ ਫੋਨ ਚੱਲ ਫਿਰ ਠੀਕ ਹੈ ਜੇ ਕੁੜੀ ਸਿਆਣੀ ਹੈ ਆਪਾਂ ਨੂੰ ਹੋਰ ਕੀ ਚਾਹੀਦਾ ਹੈ ਹੋਰ ਉਹ ਤੇਰੇ ਮਾਮੇ ਹੋਰੀ ਆ ਜਾਣਗੇ ਬਸ ਆਪਾਂ ਲਈ ਆਵਾਂਗੇ ਘਰੇ ਤੂੰ ਐ ਕਰ ਹੁਣ ਮੈਨੂੰ ਨਾ ਫੋਨ ਲਾ ਕੇ ਦੇ ਦੇ ਮੈਂ ਤੇਰੇ ਮਾਮੇ ਨੂੰ ਕਰ ਦਾਂਨੀ ਆ ਵੀ ਭਾਈ ਮਾੜਾ ਜਿਹਾ ਸਨੇਹਾ ਆਜੋ ਤੜਕੇ ਲੈ ਮੰਮੀ ਲਾਤਾ ਮਾਮੇ ਨੂੰ ਫੋਨ ਲੱਗ ਗਿਆ ਦੇਖੀ ਹਲੋ ਹਲੋ ਹਾਂ ਭਾਈ ਸਤਿ ਸ੍ਰੀ ਅਕਾਲ ਹਾਂ ਠੀਕ ਹਾਂ ਬੈਣ ਹਾਂ ਠੀਕ ਠਾਕ ਹਾਂ ਭਾਈ ਤੇ ਉਹ ਤਾਂ ਮੈਂ ਤੈਨੂੰ ਆਏ ਆਏ ਫੋਨ ਕਰਾਇਗਾ ਤੇ ਆਪਣਾ ਨਾ ਗੋਗੀ ਦਾ ਰਿਸ਼ਤਾ ਜਾ ਦੇਖਿਆ ਤੀਗਾ ਵੀ ਪਸੰਦ ਹਾਂ ਫੋਟੋ ਤੇ ਸਾਰਾ ਕੁਝ ਠੀਕ ਲੱਗਦਾ ਹੈਗਾ ਪਸੰਦ ਆਏ ਕੁੜੀ ਵੀ ਅੱਛਾ ਅੱਛਾ ਤੇ ਮੈਂ ਫਿਰ ਆਈ ਸੋਚ ਲਿਆ ਮੈਂ ਖਾਪਾ ਚਲ ਚੁੰਨੀ ਜੜਾ ਵਜਾ ਕਰ ਲਾਂਗੇ ਤੇ ਉਹ ਵਿਚੋਲਣ ਕਹਿੰਦੀ ਵੀ ਤੁਸੀਂ ਕੱਲ ਨੂੰ ਦੇਖ ਆਇਓ ਮੈਂ ਖਾ ਭਾਈ ਅਸੀਂ ਤਾਂ ਦੇਖ ਕੇ ਦੇਖ ਕਿ ਉਨੀ ਚੜਾ ਕੇ ਘਰੀ ਲਿਆਵਾਂਗੇ ਆ ਹਾਂ ਹਾਂ ਤੇ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਕੱਲ ਨੂੰ ਨਾ ਮਾੜਸ ਦੇਹਾਂ ਆਜੋ ਤੁਸੀਂ ਆ ਕੋਈ ਨਹੀਂ ਬਣਾਵਾਂਗੇ ਮੈਂ ਕੋਈ ਨਹੀਂ ਕਰਦਾ ਵੀਰਪਾਲ ਨਾਲ ਹੋਰ ਆਪ ਜੀ ਤਿਆਰੀ ਤੂਰੀ ਕਰ ਲਓ ਭਾਈ ਹੁਣ ਤੇ ਟੜਕੇ ਮਾੜਸ ਦੇਹਾਂ ਆਜੋ ਪਸਦੇਹੀ ਵਗ ਚੱਲਾਂਗੇ ਫਿਰ ਟਾਈਮ ਤੇ ਕਰੇ ਆ ਜਾਾਂਗੇ ਹਨਾ ਹਾਂ ਬਸ ਬਣ ਮਚਾ ਕੇ ਨਾ ਵੀਰਪਾਲ ਨੂੰ ਦੱਸ ਦਾਂਗਾ ਤੇ ਕੋਈ ਨਹੀਂ ਆਜਾਂਗਾ ਹਾਂ ਆਜੋ ਵੀਰੇ ਜਰੂਰ ਆਜੋ ਚੰਗਾ ਕੀ ਇਟਾਂਗਾ ਬਾਈ ਸ਼ੰਗਾ ਬਾਈ ਕੀ ਦਾ ਫੋਨ ਸੀ ਜੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਫੋਨ ਤੇ ਲੱਗਿਆ ਨੂੰ ਮੈਂ ਵੀ ਦੇਖੀ ਜਾਨੀ ਆ ਵੀ ਹੁਣ ਵੀ ਕਟਿਆ ਹੁਣ ਵੀ ਕਟਿਆ ਕਿਹੜੇ ਵੇਲੇ ਆਂ ਦੇ ਫੋਨ ਤੇ ਲੱਗੇ ਹੋ ਤੁਸੀਂ ਕੀ ਦਾ ਫੋਨ ਹੋਣਾ ਸੀਗਾ ਭੈਣ ਦਾ ਫੋਨ ਸੀਗਾ ਉਹਦੇ ਨਾਲ ਗੱਲ ਕਰਦਾ ਸੀ ਗੋਗੀ ਦਾ ਸਗਣ ਹੈਗਾ ਸਗਣ ਬਾਰੇ ਦੱਸਦੀ ਸੀ ਕੀ ਕਹਿੰਦੀ ਸੀ ਸਗਣ ਬਾਰੇ ਕੀ ਦੱਸਦੀ ਸੀ ਆਪਾਂ ਨੂੰ ਉਹ ਫਿਰ ਉਹ ਤਾਂ ਗੋਗੀ ਦੇ ਸਗਣ ਨੂੰ ਕਹਿੰਦੀ ਸੀ ਵੀ ਸਗਣ ਤੇ ਆਜੋ ਸਗਣ ਪਾਉਣਾ ਹੈਗਾ ਹੋਰ ਉਹਨੇ ਕੀ ਕਹਿਣਾ ਸੀ ਸਗਣ ਤੇ ਨਹੀਂ ਜਾਣਾ ਸਗਣ ਤੇ ਆਪਾਂ ਨੇ ਵੀਰਪਾਲ ਤੂੰ ਮੇਰੀ ਗੱਲ ਸੁਣਨਾ ਮਾ ਮੈਂ ਮੈਂ ਕੋ ਗੀਦਾ ਇਹ ਆਪਾਂ ਨਹੀਂ ਆਮੇ ਕੌਣ ਜਾਊਗਾ ਆਪਾਂ ਨੂੰ ਸਗਨਤਾ ਜਾਣਾ ਪਊਗਾ ਮੇਰੀ ਗੱਲ ਸੁਣ ਲਓ ਮੈਂ ਇੱਕ ਵਾਰੀ ਕਹਤਾ ਨਾ ਵੀ ਆਪਾਂ ਨੇ ਨਹੀਂ ਜਾਣਾ ਬੇਬੇ ਦਾ ਨਏ ਤਾਂ ਉਹ ਬਾਰਾ ਕਰਦੇ ਨੇ ਬੇਬੇ ਨੂੰ ਕਹਦੇ ਬੇਬੀ ਭਗ ਜੂਗੀ ਉਹ ਚਲ ਚੰਗਾ ਯਾਰ ਚੁੱਪ ਕਰ ਜਾ ਨਹੀਂ ਜਾਂਦੇ ਕਿਉਂ ਕੁਲੇਸ਼ ਕਰੀਏ ਨਹੀਂ ਮੈਂ ਬੇਬੇ ਨੂੰ ਕਹਿ ਦੇਣਾ ਉਹ ਭਗ ਜੂਗੀ ਆਹੋ ਕਹ ਦਿਓ ਬੇਬੇ ਨੂੰ ਕਿਉਂ ਬੇਬੇ ਸੌਂਗੀ ਨਾ ਜਾਗਦੀਆਂਗੀ ਮਾਇਆ ਖਾ ਕੇ ਤੇ ਸੁੱਤੀ ਪਈ ਐ ਨਾ ਉਹਦਾ ਭੈਣ ਦਾ ਫੋਨ ਆ ਸੀ ਅਸ਼ਿੰਦਰ ਦਾ ਅੱਛਾ ਮਨੇ ਗੋਗੀ ਦਾ ਸਾਗ ਨਾ ਰੱਖ ਲਿਆ ਉਹ ਕਹਿੰਦੀ ਸਾਗਣ ਤੇ ਆ ਜਾਓ ਮੈਂ ਵੀਰਪਾਲ ਨੂੰ ਕਿਹਾ ਸੀਗਾ ਵੀਰਪਾਲ ਦਾ ਸਿੱਧਾ ਜਵਾਬ ਹੀ ਦੇਗੀ ਕਹਿੰਦੀ ਮੈਂ ਤਾਂ ਜਾਂਦੀ ਨਹੀਂ ਬੇਬੇ ਨੂੰ ਇਹਦੇ ਵੀਰਪਾਲ ਕਿੱਥੋਂ ਜਾਊਗੀ ਤੀ ਜੰਮੀ ਭੈਣ ਵਿਸਰੀ ਪੂਆ ਕੀਤੇ ਜਾਦਾ ਹੈ ਇਹ ਕਿੱਥਾ ਦਿੱਥ ਦੇ ਨਹੀਂ ਜਾਂਦੇ ਕੋਈ ਤਿਹਾਰ ਦੇ ਨਹੀਂ ਜਾਂਦੇ ਮਾਂ ਲਟਕ ਵੀ ਜਾਂਦੀਆਂ ਬੁੜਾ ਖੁੰਡਾ ਮੈਨੂੰ ਅਗਲਾ ਕੌਣ ਜਾਣਦਾ ਅਗਲਾ ਕਹਿੰਦਾ ਨੂੰ ਨਹੀਂ ਆਈ ਪੁੱਤ ਨਹੀਂ ਆਇਆ ਹੈਗਾ ਛੋਡਾ ਹੱਕ ਹੁੰਦਾ ਤੂੰ ਮਾਮਾ ਹੈ ਉਹ ਮਾਮੀ ਹੈ ਮੈਂ ਤਾਂ ਨਾ ਜਾਊ ਫੇਰ ਵੀ ਸਰ ਜੂਗਾ ਅਗਲਾ ਕੋਹ ਪਾਈ ਪੂਰੀ ਗੋਡਿਆਂ ਤੋਂ ਬੈਠੀ ਐ ਤੂੰ ਜਾਈ ਤੂੰ ਬੇਬੇ ਮੈਂ ਤੇਰੇ ਨਾਲ ਮੋਟਰਸਾਈਕਲ ਤੇ ਬੈਗ ਜੂਗਾ ਪਰ ਮੈਂ ਵੀਰਪਾਲ ਨੂੰ ਨਹੀਂ ਕਹਿ ਸਕਦਾ ਜੇ ਤੋ ਵੀਰਪਾਲ ਨਹੀਂ ਆਂਦੀ ਮੇਰੀ ਧੀ ਦੇ ਦਿੱਥ ਤੇ ਹਰਤੇ ਫਿਰ ਤੂੰ ਵੀ ਕੀ ਕਰੇਗਾ ਮੈਂ ਤਾਂ ਆਪ ਹੀ ਭੱਗ ਜੂਗੀ ਚੱਲ ਚੰਗਾ ਬੇਬੇ ਮਰਜੀ ਹੈ ਤੇਰੀ ਜੇ ਤੂੰ ਕੱਲੀ ਮੇਰੀ ਧੀ ਨਾਲ ਨਹੀਂ ਵਰਤਦੇ ਇਹ ਹੋਰ ਕਿੱਥੇ ਨਾਲ ਵਰਤਣਗੇ ਇਹਨਾਂ ਨੂੰ ਤਾਂ ਜਮੀ ਹੋ ਕਰਤਾ ਪਿੱਛੇ ਹੀ ਦੇਤਾ ਉਹਨੂੰ ਤਾਂ ਜਵਾਕੜੀ ਨੂੰ ਹੈਂ ਲੋੜਾ ਪਾਤਾ ਮੈਂ ਹੁਣ ਜਿਹੜਾ ਕੁਛ ਲੈ ਕੇ ਜਾਉਂਗੀ ਉਹ ਮੈਨੂੰ ਕੱਲੀ ਦਾ ਮੇਰਾ ਕੀ ਸੋਭਾ ਪਾਉ ਜੇ ਤੂੰ ਨੂੰਤੀ ਨਾਲ ਹੈ ਉਹ ਸੋਭਾ ਨਹੀਂ ਦਿੰਦੀ ਚੀਜ਼ ਉਹ ਕਰਨ ਗਿਆ ਪਰਿਵਾਰ ਤਾਂ ਆਇਆ ਨਹੀਂ ਕੋਈ ਕੱਲੀ ਆ ਗਈ ਬੁੜੀ ਬੂਥੜਾ ਚੱਕ ਕੇ 60 ਸਾਲ ਦੀ ਮੈਂ ਚੋੜੀਆਂ ਨੇ ਮੈਂ ਆਪਦੇ ਵਿੱਚ ਬਹੁਤ ਨੂੰ ਬਾਤਾਂ ਰੱਖੀਆਂ ਧੀਆਂ ਗਈ ਕੀ ਪਤਾ ਇਹ ਵਰਤਣ ਕੇ ਕਨਾ ਵਰਤਣ ਕੇ ਫੇਰ ਮਰੀ ਮੰਗਰੋਂ ਈ ਨੂੰ ਪਾਇਆ ਨਹੀਂ ਆ ਗਈ ਆਦੇ ਕੱਪੜਾ ਚ ਦੇ ਦੋ ਹੁਣ ਵਿੱਚ ਜੀ ਬੇਬੇ ਕਿੱਧਰ ਜਾਨੀ ਆ ਤੂੰ ਮੈਂ ਤਾਂ ਗੋਗੀ ਦੇ ਸਾਗਨ ਤੇ ਜਾਨੀ ਆ ਗੋਗੀ ਦਸਕਣਾਗਾ ਹਾਂ ਡੜੀ ਵੀ ਨਹੀਂ ਜਾਂਦੇ ਹੈਗੇ ਉਹ ਤਾਂ ਜਵਾਬ ਦੇਗੀ ਅੱਛਾ ਮੈਂ ਬਾ ਚਲਾਂ ਤਾਂ ਨਾ ਮੈਂ ਮੈਨੂੰ ਛੱਡੇ ਅੰਡੇ ਤੇ ਤੂੰ ਨਾਲ ਨਾ ਜਾਈ ਉਹ ਕੁਲੇਸ ਕਰਨ ਕਿ ਕਰੀ ਮਾੜਾ ਵਾਦਾ ਵਾਦ ਜੂਗਾ ਮੈਨੂੰ ਟੋਡੇ ਵੀ ਛੱਡਿਆ ਚਲ ਆਇਆ ਬਹਿ ਜਾ ਪਰ ਮੈਨੂੰ ਫੋਨ ਕਰਦੀ ਜਦੋਂ ਆਇਆ ਜਾਏਂਗੀ ਤੂੰ ਨਾ ਮੈਂ ਅੱਜ ਨਹੀਂ ਆਉਂਦੀ ਮੈਂ ਦੋ ਦਿਨ ਲਾ ਕੇ ਆਉਂ ਚਲ ਮੈਨੂੰ ਫੋਨ ਕਰਦੀ ਫਿਰ ਮੈਂ ਲੈ ਆਉਂਗਾ ਤੈਨੂੰ ਜਬਰ ਜੇ ਗੋਗੀ ਵੀ ਲੈ ਗੋਗੀ ਛੱਡ ਜੂ ਹਣਾ ਤੂੰ ਕੱਲੀ ਕਿਧਰ ਜਾਏਂਗੀ ਤੂੰ ਸੌਣ ਚੜ ਗਿਆ ਅੱਜ ਐਂ ਨਾ ਕਰਾਂ ਗਗਨਪੈਣ ਕੋਈ ਆਏ ਹੋਣਾਗਾ ਸੰਧਾਰਾ ਦੇ ਆਉਂਗਾ ਹੁਣ ਬਾਲਾ ਤਾਂ ਮੈਨੂੰ ਪਤਾ ਨਹੀਂ ਕਿ ਕੀ ਕੁਛ ਦਿੰਦੇ ਹੁੰਦੇ ਨੇ ਬਿਸਕਟਾਂ ਦਾ ਪੀਪਲ ਜਿਉਂ ਤੇ 5100 ਰੁਪਇਆ ਦੇ ਆਉਂਗਾ ਹੁਣ ਜੇ ਲੀੜਾ ਕਪੜਾ ਲੈਣ ਵਹਿ ਗਿਆ ਹੁਣ ਮੈਨੂੰ ਪਤਾ ਨਹੀਂ ਕੀ ਕੁਛ ਹੁੰਦਾ ਅੱਜੀ ਜਾ ਆਉਣਾ ਸਰ ਮम्मी ਕੀ ਕਰਦੇ ਫਿਰ ਦਿਓ ੁੱਪੇ ੁੱਪੇ। ਬਤਾ ਮੜੇ ਕੰਮ ਤੇ ਬਸਵਾਇਆ। ਫੇਰ ਸ਼ਾਮੇ ਕਰ ਲਿਆ ਕਰੋ ਕਾਣੂ ੁੱਪੇ ਫਿਰਦੇ ਰਹਿੰਦੇ ਹੋ। ਉਹਨਾਂ ਮੈਨੂੰ ਮਨੂ ਦਾ ਫੋਨ ਆਇਆ ਸੀਗਾ। ਉਹ ਸੌਣ ਕਰਕੇ ਆਉਂਦਾ ਅੱਜ। ਚੱਲ ਵਧੀਆ ਪੁੱਤਾ ਹੁਣ ਭੈਣਾਂ ਨੂੰ ਤਾਂ ਅਡੀਕ ਹੁੰਦੀ ਹੋਈ ਐ ਸੌਣ ਚ ਭਾਈਆਂ ਦੀ ਆਵਜਾਂ ਦੀ। ਹਾਂ ਮੰਮੀ ਉਹ ਕਹਿੰਦਾ ਵੀ ਮੈਂ ਉਸ ਮੈਂ ਜਦੋਂ ਚੱਲੂੰਗਾ ਫੋਨ ਕਰੂੰਗਾ। ਅੱਛਾ। ਹਾਂ ਚੱਲ ਕੋਈ ਨਾ ਫੇਰ ਆ ਜੂਗਾ। ਚੱਲ ਪੁੱਤ ਮੈਂ ਗੋਗੀ ਨੂੰ ਕਹਿੰਨੀ ਫੇਰ ਕੁਝ ਖਾਣ ਪੀਣ ਨੂੰ ਲੈ ਆਉਗਾ। ਚਲ ਠੀਕ ਆ ਮੰਮੀ। ਗੋਗੀ। ਹਾਂ ਮੈਂ ਉਹ ਗਾਗਨ ਦੇ ਭਰਾ ਨੇ ਆਉਣੇ ਹਾਂ ਤੂੰ ਕੁਝ ਖਾਣ ਪੀਣ ਨੂੰ ਲੈ ਜਾ ਕੇ ਲੈ ਆਉਣਾ ਹੋਰ ਠੀਕ ਆ ਅੱਗੇ ਮਨੂੰ ਹਾਂ ਸਸੀ ਕਾਲ ਬਣੇ ਸਸੀ ਕਾਲ ਵਾਲੀ ਲੇਟ ਹੋ ਗਿਆ ਉਹ ਬਸ ਥੋੜੀ ਥੋੜੀ ਨਾਲ ਟਾਈਮ ਲੱਗ ਗਿਆ ਅੱਛਾ ਆ ਜਾਂ ਅੰਦਰ ਹੀ ਆ ਜਾ ਸਾਰੇ ਅੰਦਰ ਹੀ ਨੇ ਚਲੋ ਜੀ ਆਲਾ ਮਸੀ ਪਹਿਲੀ ਬੈਂਟ ਜਿਹੋਦਾ ਰਹਿ ਪੁੱਤ ਤੇ ਫਿਰ ਤੁਸੀਂ ਆਇਓ ਕਿਹਾਂ ਪਰਬਯੋਗੀ ਕੀ ਹਾਲ ਨਹੀਂ ਠੀਕ ਹੈ ਬੈਠਾ ਇਹ ਤੁਮੇ ਉਹਦੇ ਤੋਂ ਬੈਠੋ ਮੈਂ ਪਾਣੀ ਲੈ ਕੇ ਆਉਣੀ ਆ ਲਿਆ ਪਾਣੀ ਤੇ ਮੈਂ ਪਾਣੀ ਤਾਂ ਮੈਂ ਫੇਰ ਪੀਉਂਗਾ ਆਵੜ ਪੈਸੇ ਕੋਈ ਨਾ ਪਹਿਲਾਂ ਤੂੰ ਪਾਣੀ ਤਾਂ ਪੀ ਲੈ ਨਾ ਪੁੱਤ ਪੈਸੇ ਨਹੀਂ ਅਸੀਂ ਲੈਣੇ ਹੈਗੇ ਭੈਣ ਭਾਈ ਨੇ ਪਹਿਣਾ ਕੋਲੇ ਢੇਲੇ ਮਾਰਦੇ ਰਹਣ ਪਹਿਣਾ ਦਾ ਮਾਨ ਹੋ ਜਾਂਦਾ ਹੁੰਦਾ ਹੈਗਾ ਹੈ ਮੈਂ ਵੀ ਤੇਰੀ ਮਾਵਾ ਵਰਗੀਆਂ ਜੇ ਤੈਨੂੰ ਵੀ ਕੋਈ ਚੀਜ਼ ਦੀ ਲੋੜ ਹੁੰਦੀ ਹੈ ਤੂੰ ਪੁੱਤ ਮੈਨੂੰ ਦੱਸ ਦਿਆ ਕਰ ਉਹ ਨਹੀਂ ਮਾਸੀ ਜੀ ਉਹ ਤਾਂ ਠੀਕ ਹੈ ਹੁਣ ਬਾਕੀ ਦਾ ਨਾ ਜੀੜਾ ਕੱਪੜਾ ਦਿੰਦੇ ਹੁੰਦੇ ਨੇ ਮੈਨੂੰ ਉਹ ਚੀਜ਼ ਬਾਰੇ ਪਤਾ ਨਹੀਂ ਹੈ ਫਿਰ ਮੈਂ ਤਾਂ ਕਰਕੇ 5100 ਰੁਪਏ ਲੈ ਕੇ ਆਇਆ ਵੀ ਬੱਸ ਸਪੈਂਡ ਨੂੰ ਹੀ ਦੇ ਲੂੰਗਾ ਚੱਲ ਕੋਈ ਨਾ ਪੁੱਤੋ ਪੈਸੇ ਨੂੰ ਕੀ ਤੇ ਫੇਰ ਕੀ ਹੈ ਹੁਣ ਇਹਨੂੰ ਅਸੀਂ ਕੱਪੜਾ ਲਈ ਲੈ ਆ ਦਿੰਨੇ ਆ ਸਭ ਕੁਝ ਲੈ ਆ ਦਿੰਨੇ ਆ ਉਹ ਨਹੀਂ ਮਾਸੀ ਜੀ ਫਿਰ ਵੀ ਬਿਹਾਰ ਦਾ ਜਨੂਰੀ ਆ ਨਾ ਤੂੰ ਤਾਂ ਨਿਆਣ ਹੈ ਤੈਨੂੰ ਕੀ ਪਤਾ ਇਆਂ ਮਾਸੀ ਇਹ ਉਹ ਤਾਂ ਤੁਹਾਡੀ ਸੋਚ ਬਹੁਤ ਵਧੀਆ ਪਰ ਇਹ ਤਾਂ ਮੈਂ ਆਪਦੀ ਖੁਸ਼ੀ ਨਾਲ ਦੇ ਰਿਹਾ ਨਹੀਂ ਨਹੀਂ ਭੈਣੇ ਤੂੰ ਰੱਖ ਪੈਸੇ ਤੇਰੇ ਕੰਮ ਆ ਜਾਣਗੇ ਨਹੀਂ ਪੁੱਤ ਤੂੰ ਐਂ ਕਰ ਹਜ਼ਾਰ ਰੁਪਏ ਦੇ ਦੇ ਉਹਨੂੰ ਬਾਕੀ ਤੂੰ ਵਾਪਸ ਲੈ ਲੈ ਨਾ ਨਾ ਮਾਸੀ ਇਹ ਉਹ ਸੂਟ ਸੱਟ ਲਿਓ ਕੋਈ ਗੱਲ ਨਹੀਂ ਤੂੰ ਮੇਰੇ ਨਾਲ ਇੱਕ ਵਾਅਦਾ ਕਰ ਪੂਰਾ ਕਰੇਗਾ ਪੁੱਤਾ ਦੱਸੋ ਮਾਸੀ ਕੀ ਗੱਲ ਹੈ ਪੁੱਤ ਮੈਂ ਤੈਨੂੰ ਐਂ ਕਹਿਣੀ ਆ ਨਾ ਤਾਂ ਸਾਨੂੰ ਕੋਈ ਇਸੇ ਪੈਸੇ ਦੀ ਲੋੜ ਹੈ ਨਾ ਕੋਈ ਚੀਜ਼ ਦੀ ਲੋੜ ਹੈ ਬਸ ਤੂੰ ਨਾ ਆਪਦੀ ਭੈਣ ਕੋਲੇ ਦਿਨ ਤੇ ਹਰ ਤੇ ਗੇੜਾ ਮਾਰ ਜਾਗਾ ਉਤੈਨ ਮੈਂ ਮਹਿਸੂਸ ਨਾ ਹੋਵੇ ਵੀ ਮੇਰੇ ਮਾਪਿਓ ਨਹੀਂ ਹੈਗੇ ਕੁੜੀਆਂ ਕਿਸੇ ਚੀਜ਼ ਦੀਆਂ ਭੁੱਖੀਆਂ ਨਹੀਂ ਹੁੰਦੀਆਂ ਉਹ ਤਾਂ ਰਾਹ ਤੱਕਦੀਆਂ ਹੁੰਦੀਆਂ ਨੇ ਵੀ ਮੇਰੇ ਭੈਣ ਭਾਈ ਆਉਣ ਬੀਬੀ ਨੂੰ ਕੋਈ ਗਹਿਰਾ ਸਦਮਾ ਲੱਗਿਆ ਲੱਗਦਾ ਤਾਈਆਂ ਤਾਂ ਮਣੂ ਨਾਲ ਇਸ ਤਰ੍ਹਾਂ ਦੀ ਗੱਲਾਂ ਕਰੀਏ ਵੀ ਆਪਣੇ ਭੈਣ ਕੋਲ ਆਇਆ ਕਰੀ ਮੈਂ ਇਹਨਾਂ ਦੇ ਪੇਕਿਆਂ ਤੋਂ ਵੀ ਨਹੀਂ ਕੋਈ ਆਇਆ ਦੇਖਿਆ ਜਦੋਂ ਦੀ ਨਾਨੀ ਮਰੀਆ ਉਦੋਂ ਤੋਂ ਬਾਅਦ ਤਾਂ ਕੋਈ ਆਇਆ ਹੀ ਨਹੀਂ ਜ਼ਰੂਰ ਕੋਈ ਗੱਲ ਹੈ ਜਿਹੜੀ ਮੈਨੂੰ ਨਹੀਂ ਪਤਾ